ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਜ਼ਿਲ੍ਹੇ ਦੇ ਵਿੱਚ। ਪਿਆਰੇ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਆਏ ਹੋਏ ਆ, ਕਿਸਾਨ ਰਮਣੀ ਮੇਲਾ ਲੱਗਿਆ ਹੋਇਆ ਤੇ ਅੱਜ ਆਪਾਂ Boparai ਜਿਹੜੇ starter ਹੁੰਦੇ ਨੇ, ਬਿਜਲੀ ਸੋਲ ਦਾ ਬਹੁਤ ਮਸ਼ਹੂਰ ਨੇ starter ਨੇ, ਉਹਨਾਂ ਦਾ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ ਵੀਡੀਓ ਦੇ ਵਿੱਚ। ਸਾਡੇ ਨੇ ਆਪਾਂ ਨੂੰ ਸਾਰੀ ਨੌਲੇਜ ਦੇਣਗੇ, ਜਾਣਕਾਰੀ ਦੇਣਗੇ ਆਪਾਂ।
ਕਿੰਨੇ ਦਾ ਵੀਰੇ ਇਹ?
ਹਾਂਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹਿਲਾਂ ਆਪਣਾ ਆਪਣਾ ਇੰਟਰੋਡਕਸ਼ਨ ਤੇ ਆਪਣਾ ਆਪਣੇ ਦਾ ਨਾਮ, ਸੁਭ ਨਾਮ ਦੱਸ ਦਿਓ, ਆਪਣਾ ਨਾਮ ਕੀ ਹੈ ਜੀ?
ਜਸ ਜਸਪਾਲ ਸਿੰਘ ਫਰੋਮ ਜਸਵੰਤ ਇਲੈਕਟ੍ਰੀਕਲ, ਪਟਿਆਲਾ। ਅਸੀਂ ਡਿਸਟ੍ਰਿਕਟ ਤੋਂ ਪਟਿਆਲਾ ਡਿਸਟ੍ਰਿਕਟ, ਪਟਿਆਲੇ ਜ਼ਿਲ੍ਹੇ ਦੇ Boparai ਦੇ ਡਿਸਟ੍ਰੀਬਿਊਟਰ ਹਾਂ ਤੇ ਇਹ ਆਈਟਮ ਜਿਹੜੀ ਬਣਦੀ ਹੈ, ਇਹ ਕਲਾਸ ਬਣਦੀ ਹੈ, ਯਾਨੀ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਕੇ ਬਹੁਤ ਉੱਚੇ ਲੈਵਲ ਤੱਕ ਹੁਣ ਪਹੁੰਚ ਚੁੱਕੀ ਹੈ ਇਹ ਕੰਪਨੀ। ਔਰ ਜੋ ਵੀ ਆਈਟਮ ਬਣਦੀ ਹੈ, ਬਿਨਾਂ ਕਿਸੇ ਕੰਪਲੇਂਟ ਤੋਂ ਬਣਦੀ ਹੈ, ਕੋਈ ਵੀ ਆਈਟਮ ਦੀ ਕੰਪਲੇਂਟ ਨਹੀਂ ਆਉਂਦੀ।
ਠੀਕ ਹੈ, ਠੀਕ ਹੈ ਜੀ। ਤੇ ਹਾਂਜੀ, ਮੇਲੇ ਦੇ ਵਿੱਚ ਕਿੰਨੇ ਕਿਲੋ ਵਾਟ ਤੋਂ ਲੈ ਕੇ ਕਿੰਨੇ ਕਿਲੋ ਵਾਟ ਤੱਕ ਦੇ starter ਲੈ ਕੇ ਆਏ ਤੇ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਆ?
ਇਹ starter ਇੱਥੇ ਇੱਕ ਹਾਰਸ ਪਾਵਰ ਤੋਂ ਲੈ ਕੇ ਅੱਸੀ ਹਾਰਸ ਪਾਵਰ ਬਾਰੇ ਦੱਸਦੇ ਆ।
ਠੀਕ, ਅੱਸੀ ਹਜ਼ਾਰ ਦਾ, ਅੱਸੀ ਹਜ਼ਾਰ।
ਇੱਕ ਹਾਰਸ ਪਾਵਰ ਤੋਂ ਲੈ ਕੇ ਅੱਸੀ ਹਾਰਸ ਪਾਵਰ ਦਾ starter ਮੈਂ ਬਣਾਉਂਦੇ ਆ ਜੋ ਕੰਪਨੀ ਸਾਡੀ।
ਠੀਕ ਠੀਕ ਹੈ ਜੀ। ਤੇ ਜਿਹੜੇ ਆਪਣੇ starter ਨੇ ਜੀ, ਇਹਨਾਂ ਦੇ ਵਿੱਚ ਕੀ ਕੀ ਖੂਬੀ ਜਿਹੜੀ ਆਪਣੇ ਲੱਗ starter ਨਾਲ ਉਹਨੂੰ ਵੱਖਰਾ ਬਣਾਉਂਦੀ ਹੈ ਜੀ?
ਖੂਬੀ ਇਹ ਹੈ ਕਿ ਇਹਦੇ ਵਿੱਚ ਨਾ ਤਾਂ ਤੇਲ ਪਾਉਣਾ ਪੈਂਦਾ starter, ਨਾ ਐਂਪੀਅਰ ਮੀਟਰ ਲਾਉਣਾ ਪੈਂਦਾ, ਨਾ ਵੋਲਟ ਮੀਟਰ ਲਾਉਣਾ ਪੈਂਦਾ, ਨਾ ਆਟੋਮੈਟਿਕ ਸਿਸਟਮ ਲਾਉਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਸਭ ਕੁਝ starter ਦੇ ਅੰਦਰ ਹੀ ਹੁੰਦਾ, ਅੰਦਰ ਹੀ ਹੈ ਸਾਰਾ ਕੁਝ।
ਵੀ starter ਦੇ ਅੰਦਰ ਹੀ ਹੈ ਜੀ ਸਾਰਾ। ਠੀਕ ਹੈ ਜੀ। ਤੇ ਆਪਾਂ ਨੂੰ ਦਿਖਾਈ ਵੀ ਅਸੀਂ ਆਪਣਾ ਬੜੇ ਜਿਵੇਂ ਆਪਣੇ ਆਮ ਬੜਾ ਚੱਲਦੇ ਨੇ ਪੰਦਰਾਂ ਪਾਵਰ, ਵੀਹ ਪਾਵਰ, ਤੇ ਉਹਨਾਂ ਨੂੰ ਆਪਾਂ ਰეკਮੈਂਡ ਕਰਦੇ ਆ ਜੀ।
ਹਾਂਜੀ। ਹਾਂ ਹਾਂਜੀ ਹਾਂਜੀ ਹਾਂ, ਵਧੀਆ ਵਧੀਆ ਮੋਟਰਾਂ ਨੂੰ ਉਹ ਵਾਲਾ starter ਲੱਗਦਾ।
ਹਾਂ, ਖੋਲਿਆ ਬਾਈ ਹੈ
ਪੁਰਾਣਾ starter ਹੈ ਨਾ, ਵੀਹ ਪੱਚੀ, ਵੀਹ ਤੋਂ ਲੈ ਕੇ ਅੱਸੀ ਹਾਰਸ ਪਾਵਰ ਤੱਕ ਇਹੋ ਜਿਹੇ starter ਜਾਂਦੇ।
ਵਰੀ ਬਾਰ ਦਿਖਾ ਦੇ ਇੱਧਰ। ਤੇ ਕਿੰਨੇ ਤੱਕ ਲਿਆ ਸਕਦੇ ਆ?
ਵੀਹ ਪੱਚੀ ਤੋਂ ਲੈ ਕੇ ਦੋਨੋਂ ਅੱਸੀ ਹਾਰਸ ਪਾਵਰ ਤੱਕ, ਅੱਸੀ ਹਾਰਸ ਪਾਵਰ ਦੀ ਮੋਟਰਾਂ ਨੂੰ ਲੱਗਦੇ ਐਗਰੀਕਲਚਰ ਮੋਟਰਾਂ ਵਾਸਤੇ।
ਅੱਸੀ ਹਜ਼ਾਰ ਪਾਵਰ ਤੱਕ ਦੋਨੋਂ ਐਗਰੀਕਲਚਰ। ਹਾਂਜੀ ਹਾਂਜੀ,
ਤੇ ਆਹ ਜਿਹੜੇ starter ਹੈਗੇ ਆ, ਇਹ ਸਾਰੇ ਸਿੰਗਲ ਫੇਸ ਹੈ।
ਠੀਕ ਹੈ ਜੀ। ਆਪਣੇ ਜਿਹੜੇ ਆਪਣੇ
ਘਰ ਘਰੇਲੂ ਘਰਾਂ ਵਿੱਚ, ਘਰਾਂ 'ਚ ਲੱਗਦੀ ਹੈ ਮੋਟਰਾਂ, ਇੱਕ ਹਾਰਸ ਪਾਵਰ, ਡੇਢ ਹਾਰਸ ਪਾਵਰ, ਦੋ ਹਾਰਸ ਪਾਵਰ, ਤਿੰਨ ਹਾਰਸ ਪਾਵਰ, ਇਹ ਉਹਨਾਂ ਵਾਸਤੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਗ੍ਰਿਪ ਇਹ ਵਾਲੇ ਜਿਹੜੇ ਗ੍ਰਿਪ ਬਣਾਇਆ ਕੰਪਨੀ ਨੇ, ਇਹ ਜਿਹੜੇ ਇੱਕ ਸੌ ਪੱਚੀ ਐਂਪੀਅਰ ਤੇ ਤਰੇਹਠ ਐਂਪੀਅਰ ਦਾ ਬਣਿਆ। ਜਿਹੜਾ ਇੱਕ ਸੌ ਪੱਚੀ ਐਂਪੀਅਰ ਦਾ ਵੀ ਜਿਹੜਾ ਗ੍ਰਿਪ ਹੈਗਾ, ਇਹ ਪੰਜਾਹ ਸੱਠ ਦੀ ਮੋਟਰ ਚੱਲ ਸਕਦੀ ਸੀ, ਪੰਜਾਹ ਸੱਠ ਹਾਰਸ ਪਾਵਰ ਦੀ ਮੋਟਰ ਚੱਲ ਸਕਦੀ ਹੈ।
ਸੱਠ ਹਜ਼ਾਰ ਦੀ ਵੀ ਇਹ ਗ੍ਰਿਪ ਚਲਾਉਂਦਾ
ਇਸ ਤੇ ਪੱਚੀ ਤੀਹ ਹਾਰਸ ਪਾਵਰ ਦੀ ਮੋਟਰ ਚੱਲ ਸਕਦੀ ਹੈ ਤਰੇਹਠ ਐਂਪੀਅਰ।
ਇਹ ਇੰਨੇ ਥੋੜੇ ਗ੍ਰਿਪਾਂ ਤੇ ਜੀ।
ਹਾਂਜੀ, ਤੇ
ਵੀ ਇਹੋ ਜਿਹੇ ਇਹਦੇ ਵਿੱਚ ਕੀ ਖਾਸ ਗੱਲ ਹੈ ਜੀ?
ਇਹ ਜਿਹੜਾ ਮਟੀਰੀਅਲ ਹੈਗਾ, ਨਾ ਤਾਂ ਇਹ ਸੜਦਾ ਨਾ ਟੁੱਟਦਾ, ਸੜਦਾ ਵੀ ਨਹੀਂ, ਟੁੱਟਦਾ ਵੀ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਸਰ ਜੀ, ਹੋਰ ਕੋਈ ਇਹ ਤੋਂ ਇਲਾਵਾ ਆਪਾਂ ਕੋਈ ਪ੍ਰੋਡਕਟ ਲਾਂਚ ਕਰਦੇ ਬਣਾਉਂਦੇ ਆ ਜੀ?
ਬਾਈ ਆਟੋਮੈਟਿਕ ਸਿਸਟਮ ਹੁੰਦੇ ਆ ਜਾਂ ਜਨਰੇਟਰਾਂ ਦਾ ਸਮਾਨ ਹੈ, ਜਨਰੇਟਰਾਂ ਨੂੰ ਲੱਗਦਾ ਜਿਹੜਾ ਸਮਾਨ, ਆਟੋਮੈਟਿਕ ਚੇਂਜ ਓਵਰ ਜਿਹੜੇ ਇਹ ਵਾਲੇ ਆ ਆ ਜਿਵੇਂ ਇਹ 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 ਸਿੰਗਲ ਫੇਸ ਆ ਜਨਰੇਟਰਾਂ ਵਾਸਤੇ ਜਾਂ ਘਰਾਂ ਵਾਸਤੇ, ਜਿੱਥੇ ਜਨਰੇਟਰ ਲਾਣਾ ਹੋਵੇ, ਆਟੋਮੈਟਿਕ ਚੇਂਜ ਓਵਰ ਹੈ।
ਠੀਕ ਹੈ ਜੀ। ਇਹ ਇਹ ਜਨਰੇਟਰਾਂ ਵਾਸਤੇ ਹੈ। ਠੀਕ ਹੈ ਜੀ।
ਇਹ ਥ੍ਰੀ ਫੇਸ ਹੈ, ਥ੍ਰੀ ਫੇਸ ਥ੍ਰੀ ਫੇਸ ਕੋਠੀਆਂ 'ਚ ਲੱਗਦੇ ਆ, ਇਹਲੇ ਤਰੇਹਠ ਫੇਸ ਦੇ।
ਇਹ ਥ੍ਰੀ ਆਪਣੇ ਬੜੇ। ਠੀਕ ਹੈ।
ਬਾਕੀ ਇੰਡਸਟਰੀ 'ਚ ਸੌ ਐਂਪੀਅਰ, ਡੇਢ ਸੌ ਐਂਪੀਅਰ, ਦੋ ਸੌ ਐਂਪੀਅਰ, ਤਿੰਨ ਸੌ ਐਂਪੀਅਰ ਤੱਕ ਮਿਲ ਜਾਂਦਾ ਰੈਡੀ ਸਟਾਕ।
ਤੇ ਸਰ ਜੀ, ਆਪਣਾ ਕੀ ਕੀ ਪ੍ਰਾਈਸ ਆਪਣੇ ਕੀਮਤ ਪੈਂਦੀ ਹੈ ਜੀ ਇਹਨਾਂ ਦੀ ਮੇਲੇ ਦੇ ਵਿੱਚ ਪ੍ਰਾਈਸ
ਰੇਟ ਸਭ ਲਿਖੇ ਹੋਏ ਆ, ਸਭ ਰੇਟ ਰਿਟਨ ਹੈ।
ਰਿਪ?
ਡਿਸਕਾਊਂਟ ਡਿਸਕਾਊਂਟ ਕੱਟ ਕੇ ਰੇਟ ਦਿੱਤੇ ਹੋਏ ਆ ਸਾਰੇ।
ਠੀਕ ਹੈ, ਆ ਡਿਸਕਾਊਂਟ ਲਿਖੇ ਹੋਏ ਰੇਟ ਦਿਖਾ ਦੇ।
ਹਾਂ, ਡਿਸਕਾਊਂਟ ਤਕਰੀਬਨ ਤੀਹ ਪਰਸੈਂਟ, ਕਈਆਂ ਜ਼ਿਆਦਾਤਰ ਆਈਟਮਾਂ ਦੇ ਤੀਹ ਪਰਸੈਂਟ ਲੈਸ, ਕੋਈ ਬੱਤੀ ਪਰਸੈਂਟ ਲੈਸ, ਇਹਨਾਂ ਕੰਪਨੀ ਦਾ ਡਿਸਕਾਊਂਟ ਹੈਗਾ, ਉਹ ਕੱਟ ਕੇ ਦਿੱਤੇ ਆ।
ਮੇਲੇ ਦੇ ਵਿੱਚ ਤੀਹ ਤੋਂ ਬੱਤੀ ਪਰਸੈਂਟ ਡਿਸਕਾਊਂਟ ਚੱਲ ਇਹ ਸਾਰੇ ਆਪਣੇ ਕੰਟੈਕਟ ਨੰਬਰ ਆਪਣੇ ਚੈਨਲ ਤੇ ਬੋਲ ਦਿਓ ਜੀ।
ਹਾਂ, ਡਿਸਕਾਊਂਟ। ਨੌਂ ਅੱਠ ਇੱਕ ਪੰਜ ਛੇ ਅੱਠ ਨੌਂ ਨੌਂ ਛੇ ਛੇ, ਇਹ ਪਟਿਆਲਾ ਦਾ ਅਸੀਂ ਡਿਸਟ੍ਰੀਬਿਊਟਰ ਦਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਪਟਿਆਲੇ ਦਾ ਐਡਰੈਸ ਦੇ ਦਿਓ ਜੀ ਆਪਣੇ ਇੱਥੇ।
ਜਸਵੰਤ ਇਲੈਕਟ੍ਰੀਕਲ, ਲੋਅਰ ਮਾਲ, ਪਟਿਆਲਾ
ਠੀਕ ਹੈ ਜੀ।
ਦਾ ਐਡਰੈਸ।
ਆਹ ਆਪਣਾ ਕਾਰਡ ਨੰਬਰ ਦੀ ਦਿਖਾ ਦੇ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਹਾਨੇ ਆਪਾਂ ਨੂੰ
ਤੁਸੀਂ ਕਿਹੜੀ ਪ੍ਰੈਸ ਹੈ, ਕਿਹੜੀ ਪ੍ਰੈਸ ਤੇ? Thank you, thank you, ਤੁਹਾਡਾ ਵੀ thank you, time ਤੁਸੀਂ।
ਕੀਮਤੀ ਸਮਾਂ ਦਿੱਤਾ ਜੀ। ਹਾਂਜੀ ਬਰੋ, ਇਹ ਸੀ ਬੋਪਾਰਾਏ ਦੇ ਸਟਾਰਟਰਾਂ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਨੂੰ ਪ੍ਰੈਸ ਕਰ ਦਿਓ, ਲਾਈਕ ਕਮੈਂਟ। ਧੰਨਵਾਦ।